ਚਾਰ ਪੀੜਤ ਪਰਿਵਾਰ ਬੈਠੇ ਨੇ ਇਕੱਠੇ। ਨੌਜਵਾਨ ਜਿਹੜਾ ਮਾਰ ਮੁਕਾ ਦਿੱਤਾ ਗਿਆ narinder deep Singh, ਉਸ ਦੀ ਫੈਮਿਲੀ ਵੀ ਹੈ। ਹੁਣ ਇਹ ਕੇਸ ਕਿੱਥੇ ਪੁੱਜਿਆ ਹੈ ਔਰ ਕੀ ਕੀ ਐਡ ਹੋਇਆ, ਕੀ ਅਪਡੇਟ?
ਕੋਰਟ ਦੇ ਆਰਡਰਸ ਨੂੰ ਵੀ ਮੈਨੂੰ ਸਮਝ ਨਹੀਂ ਆ ਰਹੀ ਕਿ ਅੱਜ ਕੱਲ੍ਹ ਪੁਲਿਸ ਕੁਝ ਸਮਝਦੀ ਨਹੀਂ ਹੈ। ਉਹ ਕੋਰਟ ਦੇ ਆਰਡਰ ਇੰਨੇ ਸਖਤ ਸੀਗੇ, ਉਸ ਤੋਂ ਬਾਅਦ ਵੀ ਅੱਜ 80 ਦਿਨ ਹੋ ਗਏ, ਨਾ ਯੂਟੀ ਪੁਲਿਸ ਪਕੜ ਪਾ ਰਹੀ ਹੈ, ਨਾ ਪੰਜਾਬ ਪੁਲਿਸ ਪਕੜ ਪਾ ਰਹੀ ਹੈ। ਅੱਜ ਅਗਰ ਕੋਈ ਆਮ ਆਦਮੀ ਨੂੰ ਫੜਨਾ ਹੁੰਦਾ ਤੇ ਉਸ ਨੂੰ ਤਾਂ ਕੂਏ ਦੇ ਅੰਦਰੋਂ ਵੀ ਲੈ ਆਉਂਦੇ ਹਨ, ਮਗਰ ਇਹ ਚਾਰ ਐਸਐਚਓ ਇੰਨੇ ਪਾਵਰਫੁਲ ਹਨ ਕਿ ਇਹਨਾਂ ਨੂੰ ਫੜਿਆ ਨਹੀਂ ਜਾ ਸਕਦਾ। 80 ਦਿਨ ਤੋਂ ਇਹ ਪੰਜਾਬ ਪੁਲਿਸ ਦੇ ਬੰਦੇ ਭੱਜੇ ਹੋਏ ਨੇ। ਡਿਪਾਰਟਮੈਂਟਲ ਇਨਕੁਆਇਰੀ 45 ਦਿਨ ਤੇ ਐਸਐਸਪੀ ਨੇ ਕਰਾਈ ਨਹੀਂ। ਕਰਨਲ ਸਾਹਿਬ ਦੇ ਕੇਸ ਤੇ ਸਿੱਧਾ ਮਾਰਕੁੱਟ ਦਾ ਕੇਸ ਸੀਗਾ, ਜਿਹੜਾ ਦਿਖ ਰਿਹਾ ਹੈ, ਜਿਹੜਾ ਹਾਈ ਕੋਰਟ ਦੇ ਆਰਡਰ ਤੇ ਵੀ ਦਿੱਤਾ ਹੈ ਕਿ ਇਹ ਪੁਲਿਸ ਕਰਮਚਾਰੀ ਬਿਲਕੁਲ ਹਵਾ ਵਿੱਚ ਉੜੇ ਹੋਏ ਸੀਗੇ। ਆਪਣੇ ਆਈਜੀ ਲੈਵਲ ਦੇ ਅਫਸਰ ਨੂੰ ਕੁੱਟ ਰਹੇ ਹੋ, ਇੰਨੀ ਖਾਧੀ ਪੀਤੀ, ਤੁਹਾਨੂੰ ਇਹੀ ਹੋਸ਼ ਨਹੀਂ ਸੀ? ਮਤਲਬ ਪੰਜਾਬ ਪੁਲਿਸ ਦੇ ਵਿੱਚ ਕੋਈ ਡਿਸਪਲਿਨ ਨਹੀਂ ਹੈ, ਕੋਈ ਕਾਰਵਾਈ ਨਹੀਂ ਹੈ। ਜਿਹੜਾ ਮਰਜ਼ੀ ਬੰਦਾ 6 ਮਹੀਨੇ ਭੱਜ ਜਾਂਦਾ, ਫਿਰ ਵੀ ਇਹਨਾਂ ਨੂੰ ਤਨਖਾਹ ਮਿਲਦੀ ਹੈ ਤੇ ਉਹਨਾਂ ਨੂੰ ਤੇ ਸ਼ੌਕ ਹੈ, ਇੱਕ ਐਨਕਾਊਂਟਰ ਕਰ ਦੇਣ, ਭੱਜ ਜਾਂਦੇ। ਐਨਕਾਊਂਟਰ ਕਰੋ, ਅੱਧੇ ਘੰਟੇ ਬਾਅਦ ਅਵਾਰਡ ਦੇ ਦਿਓ। ਐਨਕਾਊਂਟਰ ਕਰੋ, ਅਵਾਰਡ ਦੇ ਦਿਓ। ਮਰਡਰ ਕਰੋ, ਪਕੜਾ ਚਿੱਟਾ ਫੜਾਓ ਤੇ ਅਵਾਰਡ ਦੇ ਦਿਓ।
ਇਸ ਵਾਰ-ਵਾਰ ਕਿਹਾ ਕਿ ਖਾਕੀ ਦੇ ਵਿੱਚ ਅੱਤਵਾਦੀ ਆ ਗਏ, ਗੁੰਡੇ ਬਣ ਗਏ, ਇਹ ਟ੍ਰੈਂਡ ਠੀਕ ਨਹੀਂ ਹੈ ਪੰਜਾਬ ਲਈ।
ਜੀ, ਕਿਉਂਕਿ ਖਾਕੀ ਵਿੱਚ ਆਤੰਕਵਾਦੀ ਆ ਗਏ। ਜਿਹੜੇ ਆਤੰਕਵਾਦੀ ਹੁੰਦੇ ਨਾ, ਉਹੀਓ ਗੋਲੀਆਂ ਮਾਰਦੇ ਨੇ। ਪੰਜਾਬ ਪੁਲਿਸ ਨੂੰ ਇੰਨਾ ਰਾਈਟ ਦੇ ਦਿੱਤਾ ਹੈ ਕਿ ਉਹ ਆਤੰਕਵਾਦੀ, ਉਹ ਕਿਸੇ ਨੂੰ ਵੀ ਗੋਲੀ, ਉਹਨਾਂ ਦੇ ਅੰਦਰ ਜਿਹੜੇ ਆਤੰਕਵਾਦੀ ਹੁੰਦੇ ਨਾ, ਉਹਨਾਂ ਵਿੱਚ ਕੋਈ ਇਮੋਸ਼ਨਸ ਨਹੀਂ ਹੁੰਦੇ, ਕੋਈ ਫੀਲਿੰਗਸ ਨਹੀਂ ਹੁੰਦੀਆਂ। ਮਤਲਬ ਇਹਨਾਂ ਨੇ ਹਰ ਘਰੋਂ ਇੱਕ ਪੁੱਤ ਮਾਰਨਾ, ਦੂਜਾ ਪੁੱਤ ਬਾਹਰ ਚਲੇ ਜਾਣਾ, ਮਾਂ ਪਿਓ ਨੇ ਪਿੱਛੇ ਮਰ ਜਾਣਾ। ਇਹ ਚਾਹੁੰਦੇ ਨੇ ਪੰਜਾਬ ਖਤਮ ਹੋ ਜਾਏ।
ਪੰਜਾਬ ਸੂਬਾ ਪੁਲਿਸ ਸਟੇਟ ਬਣਦਾ ਜਾ ਰਿਹਾ, ਇਸ ਦੀਆਂ ਕਈ ਉਦਾਹਰਨਾਂ ਸਾਹਮਣੇ ਆ ਗਈਆਂ। ਕਰਨਲ ਬਾਠ ਦਾ ਬਹੁ ਚਰਚਿਤ ਕੇਸ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ ਜੀ ਸਾਡੇ ਨਾਲ ਨੇ। ਹਾਲ ਦੀ ਘੜੀ ਵਿੱਚ ਪ੍ਰੈਸ ਕਾਨਫਰੰਸ ਹੋਈ, ਚਾਰ ਪੀੜਤ ਪਰਿਵਾਰ ਬੈਠੇ ਨੇ ਇਕੱਠੇ, ਜਿਸ ਵਿੱਚ CIA staff ਦਾ ਪੀੜਤ ਨੌਜਵਾਨ ਜਿਹੜਾ ਮਾਰ ਮੁਕਾ ਦਿੱਤਾ ਗਿਆ narinder deep Singh, ਉਸ ਦੀ ਫੈਮਿਲੀ ਵੀ ਆਈ ਸਾਡੇ ਨਾਲ ਨੇ। ਦੋਨਾਂ ਕੇਸਾਂ ਬਾਰੇ ਅਸੀਂ ਗੱਲਬਾਤ ਕਰਾਂਗੇ। ਮੈਡਮ, ਸਭ ਤੋਂ ਪਹਿਲਾਂ ਤੇ ਕਰਨਲ ਬਾਠ ਕੇਸ ਬਾਰੇ ਸਾਰਿਆਂ ਦੀਆਂ ਨਜ਼ਰਾਂ ਸੀ, ਤੁਹਾਨੂੰ ਸਪੋਰਟ ਵੀ ਬਹੁਤ ਜ਼ਿਆਦਾ ਮਿਲੀ ਹੈ। ਹੁਣ ਇਹ ਕੇਸ ਕਿੱਥੇ ਪੁੱਜਿਆ ਹੈ ਔਰ ਕੀ ਕੀ ਐਡ ਹੋਇਆ, ਕੀ ਅਪਡੇਟ ਹੈ?
ਸਭ ਤੋਂ ਪਹਿਲੇ ਤੇ ਮੈਂ ਪੰਜਾਬ ਸਾਰੇ ਮੀਡੀਆ ਦਾ ਧੰਨਵਾਦ ਕਰਾਂਗੀ। ਅੱਜ 80 ਦਿਨ ਹੋ ਗਏ ਨੇ ਔਰ ਤੁਸੀਂ 80 ਦਿਨ ਵਿੱਚ ਕਦੇ, ਮੈਂ ਜਦੋਂ ਕੋਰਟ ਗਈ ਹਾਂ, ਮੈਂ ਕਦੇ ਇਕੱਲਾ ਨਹੀਂ ਮਹਿਸੂਸ ਕੀਤਾ, ਕਿਉਂਕਿ ਤੁਹਾਡੀ ਮੇਰੀ ਆਵਾਜ਼ ਜਿਹੜੇ ਤੁਹਾਡੇ ਥਰੂ ਸਾਰੇ ਦੁਨੀਆ 'ਚ ਗਈ ਹੈ ਔਰ ਉਸ ਦੀ ਵਜ੍ਹਾ ਨਾਲ ਮੈਨੂੰ ਪੂਰੇ ਪੰਜਾਬ ਦਾ ਸਪੋਰਟ ਮਿਲਿਆ। ਤੁਸੀਂ ਇੱਕ ਜਿਹੜਾ ਸੈਨਿਕ ਪਰਿਵਾਰ ਨਾਲ ਜੋ ਹੋਇਆ, ਉਹ ਦਰਦ ਤੁਸੀਂ ਮਹਿਸੂਸ ਕੀਤਾ, ਕਿਉਂਕਿ ਤੁਸੀਂ ਬਾਕੀ ਦੇਖੋ ਕੇਸਿਸ ਵਿੱਚ ਇਹਨਾਂ ਨੇ ਬੋਲਿਆ ਕਿ ਕ੍ਰਿਮੀਨਲ ਸੀਗੇ, ਇਹਨਾਂ ਨੂੰ ਅਵਾਰਡ, ਬਟ ਕਰਨਲ ਸਾਹਿਬ ਦੇ ਕੇਸ ਤੇ ਸਿੱਧਾ ਮਾਰਕੁੱਟ ਦਾ ਕੇਸ ਸੀਗਾ, ਜਿਹੜਾ ਦਿਖ ਰਿਹਾ, ਜਿਹੜਾ ਹਾਈ ਕੋਰਟ ਦੇ ਆਰਡਰ ਤੇ ਵੀ ਦਿੱਤਾ ਹੈ ਕਿ ਇਹ ਪੁਲਿਸ ਕਰਮਚਾਰੀ ਬਿਲਕੁਲ ਹਵਾ ਵਿੱਚ ਉੜੇ ਹੋਏ ਸੀਗੇ, ਜਿਨ੍ਹਾਂ ਦਾ ਤੁਸੀਂ ਇਹ ਦੇਖੋਗੇ ਦੋ ਧਾਰਾ ਐਡ ਕੀਤੀਆਂ, 299 ਔਰ 191। ਮੈਂ ਤੁਹਾਨੂੰ ਥੋੜਾ ਜਿਹਾ ਇਸ ਦਾ ਅਪਡੇਟ ਕਰ ਦਿੰਦੀ ਹਾਂ।
ਇਹ ਅਰੈਸਟ ਦੇ ਲਈ ਦਿੱਤਾ ਹੈ, ਇਹਨਾਂ ਦੀ ਬੇਲ ਡਿਸਮਿਸ ਲਈ ਦਿੱਤਾ ਹੈ, ਠੀਕ ਹੈ। ਹੋਰ ਇਹਨਾਂ ਨੇ ਜਿਹੜੇ ਲਿਖਿਆ ਹੋਇਆ ਕਲੀਅਰ ਕਿ ਜਦੋਂ ਕਰਨਲ ਸਾਹਿਬ ਦਾ I card ਹੋਰ ਮੋਬਾਈਲ ਡੀਐਸਪੀ ਸਤਨਾਮ ਨੇ ਵਾਪਸ ਕੀਤਾ ਸੀ, ਮਤਲਬ ਇਹਨਾਂ ਨੂੰ ਪਤਾ ਸੀਗਾ ਉਹ ਕਰਨਲ ਸਾਹਿਬ ਹਨ, ਤੇ ਫਿਰ ਵੀ ਤੁਸੀਂ ਆਪਣੇ ਆਈਜੀ ਲੈਵਲ ਦੇ ਅਫਸਰ ਨੂੰ ਕੁੱਟ ਰਹੇ ਹੋ, ਇੰਨੀ ਖਾਧੀ ਪੀਤੀ, ਤੁਹਾਨੂੰ ਇਹੀਓ ਹੋਸ਼ ਨਹੀਂ ਸੀ? ਹੋਰ 80 ਦਿਨ ਤੋਂ ਇਹ ਪੰਜਾਬ ਪੁਲਿਸ ਦੇ ਬੰਦੇ ਭੱਜੇ ਹੋਏ ਨੇ। ਡਿਪਾਰਟਮੈਂਟਲ ਇਨਕੁਆਇਰੀ 45 ਦਿਨ ਤੇ ਐਸਐਸਪੀ ਨੇ ਕਰਾਈ ਨਹੀਂ। ਉਸਨੇ ਇੱਕ ਮੈਂ ਤੁਹਾਨੂੰ ਪਰਚਾ ਦੱਸਾਂਗੀ ਜਿਸ ਵਿੱਚ ਹਾਈਲਾਈਟ ਕੀਤਾ ਹੋਇਆ ਹੈ ਕਿ ਪੈਂਡਿੰਗ ਕਰ ਦਿੱਤੀ ਜਾਏ ਇਹ ਇਨਕੁਆਇਰੀ, ਕਿਉਂਕਿ ਡਿਪਾਰਟਮੈਂਟਲ ਇਨਕੁਆਇਰੀ ਪੈਂਡਿੰਗ, ਕਿਉਂਕਿ UT investigation is going on. UT the investigation criminal investigation ਹੈ, ਡਿਪਾਰਟਮੈਂਟਲ ਇਨਕੁਆਇਰੀ ਹੁੰਦੀ ਹੈ ਜੀ ਤੁਹਾਡੇ ਕੰਡਕਟ ਐਂਡ ਡਿਸਪਲਿਨ ਦੇ ਉੱਪਰ। ਹੋਰ ਇਹ ਦੱਸੋ ਕਿ 80 ਦਿਨ ਤੋਂ ਜਿਹੜਾ ਬੰਦਾ ਤਨਖਾਹ ਲੈਂਦਾ ਹੈ ਗਵਰਨਮੈਂਟ ਸਰਕਾਰ ਦੀ, 80 ਦਿਨ ਤੋਂ ਡਿਊਟੀ ਸਟੇਸ਼ਨ ਜੁਆਇਨ ਨਹੀਂ ਕੀਤਾ, 30 ਤਰੀਕ ਫੇਰ ਵੀ ਉਸਨੂੰ ਤਨਖਾਹ ਦੇ ਰਹੇ ਹੋ। ਮਤਲਬ ਪੰਜਾਬ ਪੁਲਿਸ ਦੇ ਵਿੱਚ ਕੋਈ ਡਿਸਪਲਿਨ ਨਹੀਂ ਹੈ, ਕੋਈ ਕਾਰਵਾਈ ਨਹੀਂ ਹੈ। ਜਿਹੜਾ ਮਰਜ਼ੀ ਬੰਦਾ 6 ਮਹੀਨੇ ਭੱਜ ਜਾਂਦਾ, ਫੇਰ ਵੀ ਇਹਨਾਂ ਨੂੰ ਤਨਖਾਹ ਮਿਲਦੀ ਹੈ ਤੇ ਉਹਨਾਂ ਨੂੰ ਤੇ ਸ਼ੌਕ ਹੈ, ਇੱਕ ਐਨਕਾਊਂਟਰ ਕਰ ਦੇਣ, ਭੱਜ ਜਾਂਦੇ।
ਤੁਹਾਡਾ ਭਰੋਸਾ ਜਦੋਂ ਪੁਲਿਸ ਤੋਂ, ਸਰਕਾਰ ਤੋਂ ਟੁੱਟਿਆ, ਤੁਹਾਡਾ ਅਖੀਰਲਾ ਜਿਹੜਾ ਭਰੋਸਾ ਸੀ ਅਦਾਲਤ ਸੀ। ਮਾਨਯੋਗ ਹਾਈ ਕੋਰਟ ਨੇ ਜਦੋਂ ਇੰਸਪੈਕਟਰ ਦੀ ਡਿਸਮਿਸ ਕੀਤੀ ਅਰਜੀ, ਉਦੋਂ ਕੀ ਟਿੱਪਣੀ ਸਖਤ ਕੀਤੀ ਗਈ ਅਦਾਲਤ ਵੱਲੋਂ?
ਜੀ, ਅਦਾਲਤ ਨੇ ਉਹਨਾਂ ਨੂੰ ਬਿਲਕੁਲ ਕੜਕ ਦਿੱਤੀ ਗਈ ਕਿ FIR ਦੀ ਵੀ ਇਨਵੈਸਟੀਗੇਸ਼ਨ ਕੀਤੀ ਜਾਏ, ਜਿਹੜੇ ਸੀਨੀਅਰ ਆਫਸਰਸ ਨੇ ਡਿਲੇ ਕੀਤਾ ਹੈ ਪਰਪਸਲੀ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਲਈ, ਉਹਨਾਂ ਦੇ ਉੱਪਰ SSP ਸੁਪਰੀਟੈਂਡੈਂਟ ਲੈਵਲ ਦਾ ਆਫਸਰ ਲਾਇਆ ਜਾਏ ਔਰ ਇਨਵੈਸਟੀਗੇਸ਼ਨ ਕੀਤੀ ਜਾਏ। ਦੂਜਾ ਉਹਨਾਂ ਨੇ ਕਿਹਾ ਅਰੈਸਟ ਇਮੀਡੀਏਟਲੀ ਕੀਤੀ ਜਾਏ। ਕੋਰਟ ਦੇ ਆਰਡਰਸ ਨੂੰ ਵੀ ਮੈਨੂੰ ਸਮਝ ਨਹੀਂ ਆ ਰਹੀ ਕਿ ਅੱਜ ਕੱਲ੍ਹ ਪੁਲਿਸ ਕੁਝ ਸਮਝਦੀ ਨਹੀਂ ਹੈ। ਮਗਰ ਸਾਨੂੰ ਤੁਸੀਂ ਦੇਖਿਆ ਨਾ, ਮੈਂ ਹਮੇਸ਼ਾ ਇੱਕ ਭਰੋਸਾ ਸਤਿਆਮੇਵ ਜਯਤੇ, ਕੋਰਟ ਤੇ ਹੀ ਸਾਨੂੰ ਸੱਚਾਈ ਮਿਲੀ ਹੈ। ਤੁਸੀਂ ਦੇਖੋ, ਕੋਰਟ ਦੇ ਆਰਡਰ ਤੁਸੀਂ ਦੇਖੇ ਹੀ ਸੀਗੇ, ਉਹ ਕੋਰਟ ਦੇ ਆਰਡਰ ਇੰਨੇ ਸਖਤ ਸੀਗੇ, ਉਸ ਤੋਂ ਬਾਅਦ ਵੀ ਅੱਜ 80 ਦਿਨ ਹੋ ਗਏ, ਨਾ ਯੂਟੀ ਪੁਲਿਸ ਪਕੜ ਪਾ ਰਹੀ ਹੈ, ਨਾ ਪੰਜਾਬ ਪੁਲਿਸ ਪਕੜ ਪਾ ਰਹੀ ਹੈ। ਅੱਜ ਅਗਰ ਕੋਈ ਆਮ ਆਦਮੀ ਨੂੰ ਫੜਨਾ ਹੁੰਦਾ ਤੇ ਉਸ ਨੂੰ ਤਾਂ ਕੂਏ ਦੇ ਅੰਦਰੋਂ ਵੀ ਲੈ ਆਉਂਦੇ ਹਨ, ਮਗਰ ਇਹ ਚਾਰ SHO ਇੰਨੇ ਪਾਵਰਫੁਲ ਹਨ ਕਿ ਇਹਨਾਂ ਨੂੰ ਫੜਿਆ ਨਹੀਂ ਜਾ ਸਕਦਾ।
ਅਗਲਾ ਰਸਤਾ ਹੁਣ ਬਚਿਆ ਕੀ ਹੈ? ਤਰੀਕ ਅਗਲੀ ਕਦੋਂ ਹੈ ਜਾਂ ਟਾਈਮ 4 ਮਹੀਨੇ ਦੀ ਵੇਟ ਕਰ ਰਹੇ ਹੋ?
4 ਮਹੀਨੇ ਦੀ ਵੇਟ ਨਹੀਂ ਜੀ, ਅਸੀਂ ਹਾਈ ਕੋਰਟ ਤੇ ਐਂਡ ਸੁਪਰੀਮ ਕੋਰਟ ਤੇ ਅਪੀਲ ਪਾ ਰਹੇ ਹਾਂ ਫॉर ਅਦਰ ਫਰਦਰ ਇਨਵੈਸਟੀਗੇਸ਼ਨ। ਹੋਰ ਜਿਹੜੀ ਹੈ ਜੇ ਸਾਡੀ ਬਹੁਤ ਸਾਰੀ ਮੰਗਾਂ ਸੀ ਜਿਹੜੀ ਉਹ ਪੂਰੀਆਂ ਨਹੀਂ ਹੋਈਆਂ, ਜਿਹੜੀ investigation on FIR delay ਜਿਹੜੀ ਹੈ, ਉਹ ਸਾਰੇ ਅਫਸਰਾਂ ਨੂੰ ਸਜ਼ਾ ਮਿਲੀ ਜਾਏ। ਦੂਜਾ ਤੁਹਾਨੂੰ ਪਤਾ ਹੋਏਗਾ, ਜਿਹੜਾ ਇਹ ਹਰਬੰਸ ਢਾਬਾ ਤੇ ਹੋਇਆ ਸੀ, ਉਸਦੇ ਸਾਹਮਣੇ ਬਾਬਾ ਢਾਬਾ ਸੀਗਾ। ਬਾਬਾ ਢਾਬੇ ਦੀ DVR ਜਿਹੜੀ ਸੀ, ਉਹ DVR ਦੀ ਫੋਟੋ ਵੀਡੀਓ ਜਿਹੜੀ ਸੀ ਸਾਨੂੰ ਮਿਲ ਗਈ ਸੀਗੀ, ਉਹ ਪੁਲਿਸ ਵਾਲਿਆਂ ਨੇ, ਕਰਮਚਾਰੀ ਨੇ ਦਿੱਤੀ ਸੀਗੀ। ਉਸ ਤੋਂ ਬਾਅਦ ਉਹ DVR ਜਿਹੜੀ ਹੈ ਉਹਨਾਂ ਨੇ ਔਨ ਰਿਕਾਰਡ ਲਈ ਨਹੀਂ, ਉਹ DVR ਜਿਹੜੀ ਹੈ CIA staff ਨੇ ਆ ਕੇ ਉੱਥੋਂ ਦੀ ਗਾਇਬ ਕਰ ਦਿੱਤੀ ਹੈ, ਜੋ ਮਤਲਬ ਪਲੇਇੰਗ ਵਿਦ ਐਵੀਡੈਂਸ, ਜਿਹੜਾ ਸਾਨੂੰ ਡਰ ਸੀਗਾ ਕਿ ਅਗਰ ਇਹ ਬਾਹਰ ਹਨ ਤੇ ਐਵੀਡੈਂਸ ਨੂੰ ਪਲੇ ਕਰਨਗੇ।
ਮਤਲਬ ਪੁਲਿਸ ਨੇ ਇਨਸਾਫ ਦੇਣ ਦੀ ਬਜਾਏ ਸਬੂਤਾਂ ਨੂੰ ਮਿਟਾਉਣ ਦੀ ਵੀ ਕੋਸ਼ਿਸ਼ ਕੀਤੀ।
ਜੀ ਬਿਲਕੁਲ, ਇਸ ਵਿੱਚ ਸੀਨੀਅਰ ਲੈਵਲ ਆਫੀਸਰਸ ਇਨਵੋਲਵ ਹਨ ਜਿਨ੍ਹਾਂ ਨੇ DVR ਉੱਥੋਂ ਦੀ ਗਾਇਬ ਕੀਤੀ ਗਈ ਹੈ। ਯੂਟੀ ਪੁਲਿਸ ਇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਉਹਨਾਂ ਨੇ ਕਿਹਾ ਹੈ ਇਸ ਦੇ ਉੱਪਰ ਐਵੀਡੈਂਸ ਮਿਟਾਉਣ ਲਈ ਉਸ ਤੇ ਵੀ ਧਾਰਾ ਲਾਈ ਜਾਏਗੀ।
ਹੋਰ ਇੱਕ ਹੋਰ ਨਾਮ ਉਹਨਾਂ ਨੇ ਐਡ ਕੀਤਾ, ਜੈ ਸਿੰਘ, ਜੋ ਬਹੁਤ ਜਿਹੜਾ ਗਨ ਲੈ ਕੇ, ਜਿਹੜਾ ਤੁਸੀਂ ਦੇਖਿਆ ਹੋਣਾ ਵੀਡੀਓ 'ਚ, ਗਨ ਲੈ ਕੇ ਜਿਹੜਾ ਪਬਲਿਕ ਭਜਾ ਰਿਹਾ ਸੀ, ਉਹ ਹੈ ਜੈ ਸਿੰਘ ਹਰਜਿੰਦਰ ਸਿੰਘ ਢਿੱਲੋਂ ਦਾ ਗਨਮੈਨ, ਉਹ ਵੀ ਫਰਾਰ ਹੋ ਗਿਆ।
ਹਾਂਜੀ,
ਇਹ ਪੰਜ ਬੰਦੇ ਫਰਾਰ ਹਨ ਜਿਹੜੇ ਪੁਲਿਸ ਦੇ ਹੱਥੇ ਨਹੀਂ ਆ ਰਹੇ।
ਇੱਕ ਤਾਂ ਇਹ ਗੱਲ ਰਹੀ, ਇੱਕ ਤੁਹਾਡੇ ਕੇਸ ਤੋਂ ਬਾਅਦ ਵੀ ਕਈ ਕੇਸ ਸਾਹਮਣੇ ਆਏ, ਖਾਸ ਕਰਕੇ।
ਜੀ, ਮੈਂ ਤੁਹਾਨੂੰ ਇਹ ਵੀ ਥੋੜਾ ਦੱਸ ਦੇਣਾ ਚਾਹੁੰਦੀ ਹਾਂ, ਮੈਂ ਯੂਟੀ ਨੂੰ ਵੀ ਦਿੱਤੀ ਹੈ ਇਹਨਾਂ ਦੀ ਇਹ ਕਾਪੀ ਤੁਸੀਂ ਦੇਖ ਲਓ।
ਜੀ
ਹੋਰ ਉਹਨਾਂ ਦੇ ਪੀਓ ਆਰਡਰਸ ਕੱਢਣ ਲਈ ਵੀ ਅਸੀਂ ਰਿਕੁਐਸਟ ਕਰ ਦਿੱਤੀ ਹੈ।
ਜੀ
ਹੋਰ ਅਸੀਂ ਇੱਕ ਆਰਡਰ ਦਿੱਤਾ ਹੈ ਇੱਥੇ ਯੂਟੀ ਨੂੰ ਵੀ ਕਿ ਇਹਨਾਂ ਨੂੰ ਐਲਓਸੀ ਜਿਹੜੀ ਹੁੰਦੀ ਹੈ ਕਿ ਇਹ ਹਾਂ ਫਰਾਰ ਨਾ ਹੋ ਜਾਣ, ਉਸ ਦੀ ਵੀ ਆਪਾਂ ਜਾਣਕਾਰੀ ਦੇ ਦਿੱਤੀ ਹੋਈ ਹੈ, ਕਿਉਂਕਿ ਜਿਹੜੇ ਬੰਦੇ 80 ਦਿਨ ਤੋਂ ਪੰਜਾਬ ਹੀ ਫਿਰ ਰਹੇ ਸੀ, ਹੁਣ ਪੰਜਾਬ ਪੁਲਿਸ ਹੀ ਉਹਨਾਂ ਨੂੰ ਬਚਾ ਰਹੀ ਹੈ।
ਜੀ, ਵਿਦੇਸ਼ ਨਾ ਫਰਾਰ ਹੋ। ਜੀ ਜੀ।
ਜਦੋਂ ਯੂਟੀ ਆਂਦੀ ਹੈ ਰੇਡ ਕਰਨ ਤੇ ਦੱਸ ਦਿੰਦੇ ਜੀ ਇਹ ਪੰਜਾਬ ਸਿਵਲ ਲਾਈਨ ਆਪਣੇ ਘਰਾਂ ਦੇ ਅੰਦਰ ਬੈਠੇ ਹੋਏ ਇਹਨਾਂ ਨੂੰ ਪੁਲਿਸ ਭਜਾ ਦਿੰਦੀ ਹੈ।
ਇੱਕ ਤਾਂ ਇਸ ਕੇਸ ਦੀ ਗੱਲ ਰਹੀ, ਉਸ ਤੋਂ ਬਾਅਦ ਕਾਫੀ ਕੇਸ ਆਏ। ਅੱਜ ਵੀ ਤੁਹਾਡੇ ਨਾਲ ਕਈ ਪਰਿਵਾਰ ਬੈਠੇ ਸੀ। ਹਾਲ ਦੀ ਘੜੀ ਬਠਿੰਡਾ ਇੱਕ ਬੜਾ ਵੱਡਾ ਕਾਂਡ ਹੋ ਗਿਆ। ਉਹ ਸਾਰੇ ਪਰਿਵਾਰ ਹੁਣ ਜਿੱਥੇ ਕੋਈ ਪੀੜਤ ਹੁੰਦਾ ਤੁਹਾਡੇ ਤੱਕ ਪਹੁੰਚ ਕਰਦੇ ਨੇ, ਕਿਉਂਕਿ ਉਹਨਾਂ ਨੂੰ ਤੁਹਾਡੇ 'ਚੋਂ ਆਸ ਦਿਖਦੀ ਹੈ ਕਿ ਇਹ ਲੜ ਰਹੇ, ਅਸੀਂ ਵੀ ਲੜੀਏ।
ਜੀ, ਮੇਰੇ ਤੇ ਆਸ ਦਿਸਦੀ ਹੈ ਤੇ ਮੈਂ ਉਹਨਾਂ ਦੇ ਨਾਲ ਖੜੀ ਹਾਂ। ਮੈਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੀ ਮੈਂਬਰ ਹਾਂ, ਪ੍ਰੈਜ਼ੀਡੈਂਟ ਮਹਿਲਾ ਕਮੇਟੀ ਹਾਂ, ਤੇ ਹਰ ਇੱਕ ਔਰਤ ਜਿਸ ਨੂੰ ਤਕਲੀਫ ਹੈ ਉਸ ਨਾਲ ਖੜੇ ਰਹਿਣ ਦਾ ਅੱਜ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਔਰ ਅੱਜ ਫੇਰ ਕਹਿੰਦੀ ਹਾਂ, ਮੇਰਾ ਇਹ ਵਾਅਦਾ ਹੈ, ਜਿਹੜਾ ਵੀ ਪੀੜਿਤ ਪਰਿਵਾਰ ਹੈ ਪੰਜਾਬ ਦੇ ਅੰਦਰ, ਮੈਂ ਉਹਨਾਂ ਨਾਲ ਖੜੀ ਹੋਊਂਗੀ, ਜੋ ਉਹਨਾਂ ਦੀ ਮਦਦ ਮੈਂ ਕਰ ਸਕੂੰਗੀ, ਕਿਉਂਕਿ ਸਾਡੇ ਕੋਲ ਜੁਡੀਸ਼ਰੀ ਹੀ ਹੈ ਜਿੱਥੇ ਸਾਨੂੰ ਇਨਸਾਫ ਮਿਲੇਗਾ। ਮੈਂ ਹਰ ਇੱਕ ਪਰਿਵਾਰ ਨੂੰ ਮਦਦ ਕਰੂੰਗੀ ਕਿ ਉਹ ਜੁਡੀਸ਼ਰੀ ਤੱਕ ਪਹੁੰਚਣ ਤੇ ਆਪਣਾ ਇਨਸਾਫ ਲੈਣ। ਜੋ ਉਹਨਾਂ ਦੀ ਮਦਦ ਬਣ ਸਕੇਗੀ ਮੈਂ ਕਰੂੰਗੀ।
ਨਰਿੰਦਰਦੀਪ ਦੇ ਕੇਸ ਨੂੰ ਕਿਵੇਂ ਸਮਝਿਆ ਤੁਸੀਂ? ਕਿਉਂਕਿ ਇਸ ਕੇਸ ਦੇ ਵਿੱਚ ਵੀ ਹਾਲੇ ਤੱਕ ਸਭ ਕੁਝ ਸਾਹਮਣੇ ਨਹੀਂ ਆਇਆ ਕਿ ਆਖਰਕਾਰ ਹੋ ਕਿਵੇਂ ਗਿਆ ਸਭ ਕੁਝ।
ਜੀ, ਇਹ ਤੁਸੀਂ ਦੇਖੋਗੇ ਇਹ ਨਾ ਇੱਕ ਟ੍ਰੈਂਡ ਬਣ ਗਿਆ ਸੀਗਾ ਜਿਹੜਾ 31 ਤਰੀਕ ਤੱਕ ਜਿਹੜਾ ਇਹ ਇਹਨਾਂ ਨੂੰ, ਕਿਉਂਕਿ ਪੰਜਾਬ ਸਰਕਾਰ ਨੇ ਐਨਕਾਊਂਟਰ ਕਰੋ, ਅੱਧੇ ਘੰਟੇ ਬਾਅਦ ਅਵਾਰਡ ਦੇ ਦਿਓ, ਐਨਕਾਊਂਟਰ ਕਰੋ, ਅਵਾਰਡ ਦੇ ਦਿਓ, ਮਰਡਰ ਕਰੋ, ਪਕੜਾ ਚਿੱਟਾ ਫੜਾਓ ਤੇ ਅਵਾਰਡ ਦੇ ਦਿਓ। ਇਹ ਇੱਕ ਟ੍ਰੈਂਡ ਬਣ ਗਿਆ ਕਿ ਅਸੀਂ ਐਨਕਾਊਂਟਰ ਔਰ ਮਰਡਰ ਕਰਾਂਗੇ ਤੇ ਸਾਨੂੰ ਅਵਾਰਡ ਤੇ ਪ੍ਰਮੋਸ਼ਨਾਂ ਮਿਲਣਗੀਆਂ। ਔਰ ਇਸੀ ਚੱਕਰ 'ਚ ਇਹ ਬੇਗੁਨਹਗਾਰ ਲੋਕ ਜਿਹੜੇ ਪੰਜਾਬ ਦੇ ਯੂਥ ਹਨ, ਪੰਜਾਬ ਦੇ ਲੋਕ ਮਾਰੇ ਜਾ ਰਹੇ ਨੇ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਇਹ ਬੰਦ ਕਰਨਾ ਪਏਗਾ ਇਹ ਅਵਾਰਡ ਸਿਸਟਮ। ਉਹ ਆਪਣੀ ਡਿਊਟੀਆਂ ਕਰ ਰਹੇ ਨੇ, ਉਹ ਪੁਲਿਸ ਵਾਲਿਆਂ ਨੂੰ 2-2 ਲੱਖ ਰੁਪਇਆ ਤਨਖਾਹ ਮਿਲਦੀ ਹੈ ਆਪਣਾ ਲਾਅ ਐਂਡ ਆਰਡਰ ਲਈ। ਉਹਨਾਂ ਨੂੰ ਇਹ ਐਨਕਾਊਂਟਰ ਹੋਰ ਫੜਨ ਲਈ, ਕਿਸੇ ਮੁਲਜ਼ਮ ਨੂੰ ਫੜਨ ਲਈ ਅਵਾਰਡ ਦੇਣ ਦੀ ਲੋੜ ਨਹੀਂ ਹੈ, ਉਹਨਾਂ ਦੀ ਡਿਊਟੀ ਹੈ। ਜਦੋਂ ਇੱਕ ਫੌਜੀ ਬਾਰਡਰ ਤੇ ਲੜਦਾ ਹੈ ਤੇ ਉਸ ਦੀ ਡਿਊਟੀ ਹੈ, ਉਹ ਤਨਖਾਹ ਲੈਂਦਾ ਹੈ ਉੱਥੇ ਬੈਠਣ ਦੀ। ਜਦੋਂ ਉਹ ਫੌਜੀ ਸਿਆਚਨ ਗਲੇਸ਼ੀਅਰ ਤੇ ਬੈਠਿਆ ਹੈ ਤੇ ਠੰਡ ਤੇ ਉਸਨੂੰ 40,000 ਰੁਪਏ ਐਕਸਟਰਾ ਤਨਖਾਹ ਮਿਲਦੀ ਹੈ ਗਲੇਸ਼ੀਅਰ ਤੇ ਬੈਠਣ ਦੀ, ਤੇ ਉਸ ਤੋਂ ਬਾਅਦ ਅਗਰ ਉਹ ਡਿਊਟੀ ਕਰ ਰਿਹਾ ਤੇ ਉਸਨੂੰ ਅਵਾਰਡ ਦੀ ਨਹੀਂ, ਤੁਹਾਨੂੰ ਪ੍ਰਮੋਸ਼ਨ ਔਰ ਅਵਾਰਡ ਆਊਟ ਆਫ ਵੇ ਕਿਉਂ ਦਿੱਤਾ ਜਾ ਰਿਹਾ ਜਦੋਂ ਤੁਸੀਂ ਆਪਣੀ ਡਿਊਟੀ ਨਿਭਾਣੀ ਹੈ? ਡਿਊਟੀ ਨਿਭਾਉਣ ਲਈ ਨਹੀਂ ਮਿਲਿਆ ਜਾ ਰਿਹਾ, ਇਹ ਐਨਕਾਊਂਟਰ ਹੋ ਰਿਹਾ ਹੈ ਬੰਦਿਆਂ ਨੂੰ ਮਾਰਨ ਲਈ।
ਮੇਰਾ ਇੱਕ ਆਖਰੀ ਸਵਾਲ ਹੈ, ਤੁਸੀਂ ਪ੍ਰੈਸ ਕਾਨਫਰੰਸ 'ਚ ਵਾਰ-ਵਾਰ ਕਿਹਾ ਕਿ ਖਾਕੀ ਦੇ ਵਿੱਚ ਅੱਤਵਾਦੀ ਆ ਗਏ, ਗੁੰਡੇ ਬਣ ਗਏ, ਇਹ ਟ੍ਰੈਂਡ ਠੀਕ ਨਹੀਂ ਹੈ ਪੰਜਾਬ ਲਈ, ਇਹ ਵਾਰ-ਵਾਰ ਕਿਉਂ ਕਹਿਣਾ ਪੈ ਰਿਹਾ?
ਜੀ, ਕਿਉਂਕਿ ਖਾਕੀ ਵਿੱਚ ਆਤੰਕਵਾਦੀ ਆ ਗਏ। ਜਿਹੜੇ ਆਤੰਕਵਾਦੀ ਹੁੰਦੇ ਨਾ, ਉਹੀਓ ਗੋਲੀਆਂ ਮਾਰਦੇ ਨੇ। ਪੰਜਾਬ ਪੁਲਿਸ ਨੂੰ ਇੰਨਾ ਰਾਈਟ ਦੇ ਦਿੱਤਾ ਹੈ ਕਿ ਉਹ ਆਤੰਕਵਾਦੀ, ਉਹ ਕਿਸੇ ਨੂੰ ਵੀ ਗੋਲੀ, ਉਹਨਾਂ ਦੇ ਅੰਦਰ ਜਿਹੜੇ ਆਤੰਕਵਾਦੀ ਹੁੰਦੇ ਨਾ, ਉਹਨਾਂ ਵਿੱਚ ਕੋਈ ਇਮੋਸ਼ਨਸ ਨਹੀਂ ਹੁੰਦੇ, ਕੋਈ ਫੀਲਿੰਗਸ ਨਹੀਂ ਹੁੰਦੀਆਂ, ਉਹਨਾਂ ਨੂੰ ਕੋਈ ਕਿਸੇ ਦੀ ਜਾਨ ਨਾਲ ਕੋਈ ਪਿਆਰ ਨਹੀਂ ਹੁੰਦਾ। ਉਹੀਓ ਹਾਲ ਹੋ ਗਿਆ ਹੈ ਖਾਕੀ ਵਿੱਚ। ਜਿਹੜੇ ਖਾਕੀ ਆਤੰਕਵਾਦ, ਜਿਹੜੇ ਇਦਾਂ ਇਲੈਕਟ੍ਰਿਕ ਸ਼ੌਕ ਔਰ ਜਿੱਦਾਂ ਤੁਸੀਂ ਕਰਨਲ ਸਾਹਿਬ ਦਾ ਵੀ ਕੁੱਟਮਾਰ ਦਾ ਕੇਸ ਦੇਖਿਆ ਸੀ, ਜਿਹੜਾ ਜਸਪ੍ਰੀਤ ਸੱਤ ਗੋਲੀਆਂ ਇੱਕ ਬੱਚੇ ਨੂੰ 22 ਸਾਲ, ਜਿਸ ਦਾ ਕੋਈ ਵੀ ਅੱਜ ਤੱਕ ਮਤਲਬ FIR ਜਾਂ ਕੋਈ ਪੁਲਿਸ ਰਿਕਾਰਡ ਨਹੀਂ ਹੈ। ਮਤਲਬ ਉਹ ਬੰਦਾ ਇੰਨਾ ਬੁਰਾ ਹੋ ਗਿਆ ਕਿ ਮਤਲਬ ਇੱਕੋ ਵਾਰੀ ਉਹ ਗੁੰਡਾ ਬਣ ਗਿਆ। ਮਤਲਬ ਇਹਨਾਂ ਨੇ ਹਰ ਘਰੋਂ ਇੱਕ ਪੁੱਤ ਮਾਰਨਾ, ਦੂਜਾ ਪੁੱਤ ਬਾਹਰ ਚਲੇ ਜਾਣਾ, ਮਾਂ ਪਿਓ ਨੇ ਪਿੱਛੇ ਮਰ ਜਾਣਾ। ਇਹ ਚਾਹੁੰਦੇ ਨੇ ਪੰਜਾਬ ਖਤਮ ਹੋ ਜਾਏ। ਇਹ ਰੰਗਲਾ ਪੰਜਾਬ ਨਹੀਂ, ਇਹ ਖੂਨਾਂ ਵਾਲਾ ਪੰਜਾਬ ਬਣਾਉਣਾ ਚਾਹ ਰਹੇ ਨੇ। 84 ਵਾਪਸ ਆ ਗਿਆ ਹੈ। ਅਗਰ ਅੱਜ ਅਸੀਂ ਸਾਰੇ ਪੂਰੇ ਪੰਜਾਬ ਵਾਸੀ, ਤੁਸੀਂ forget about politicians, forget BJP, Congress, Aam Aadmi, Akali, ਕਿਸੇ ਨੂੰ ਸਾਨੂੰ ਪੋਲੀਟੀਸ਼ੀਅਨ ਦੀ ਲੋੜ ਨਹੀਂ ਹੈ। ਅੱਜ ਪੰਜਾਬ ਦੀ ਜਨਤਾ ਨੂੰ ਇਕੱਠੇ ਹੋਣ ਦੀ ਲੋੜ ਹੈ। ਅੱਜ ਸਾਨੂੰ ਕੋਈ ਪੋਲੀਟੀਸ਼ੀਅਨਸ ਦੀ ਲੋੜ ਨਹੀਂ ਹੈ, ਸਾਨੂੰ ਪੰਜਾਬ ਦੀ ਜਨਤਾ ਨੂੰ ਇਕੱਠੇ ਇਕਜੁੱਟ, ਵੈਦਰ ਮੀਡੀਆ, ਵੈਦਰ ਪਬਲਿਕ, ਅਸੀਂ ਪੰਜਾਬ ਦੇ ਸਿਟੀਜ਼ਨ ਆ, ਪਹਿਲੇ ਸਾਡਾ ਰਾਈਟ ਬਣਦਾ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਬਚਾਈਏ। ਇਹ ਪੋਲੀਟੀਸ਼ੀਅਨਸ ਨੇ ਸਾਰਿਆਂ ਨੇ ਸਾਡਾ ਪੰਜਾਬ ਰੋਲ ਦੇਣਾ। ਅਸੀਂ ਇਨਸਾਨ, ਸਿਟੀਜ਼ਨ ਆਫ ਪੰਜਾਬ ਬਚਾਏਗਾ ਪੰਜਾਬ ਨੂੰ, ਪੋਲਿਟਿਕਸ ਨਹੀਂ ਬਚਾਏਗੀ। ਸਾਰਾ ਯੂਥ, ਸਾਰਾ ਪੰਜਾਬ ਇਕੱਠਾ ਹੋ ਕੇ ਖੜਾ ਹੋਏ ਔਰ ਲੜਾਈ ਲੜੇ ਜਸਟਿਸ ਲਈ, ਤਾਂ ਪੰਜਾਬ ਬਚੂਗਾ।